ਘੱਗਰ ਨਦੀ ਦਾ ਪਾਣੀ ਦਾ ਲੈਵਲ ਚੈੱਕ ਕਰੋ ਦੋਸਤੋ, ਤੁਹਾਨੂੰ ਦਿਖਾਉਨੇ ਆ। ਘੱਗਰ ਨਦੀ ਆ ਇਹ। ਕਿਹੜੀ ਜਗ੍ਹਾ ਆਪਾਂ ਖੜੇ ਹੋ ਖੜੇ ਹਾਂ ਉਹ ਵੀ ਦੱਸਦੇ ਆ, ਪਰ ਥੋੜਾ ਮੈਂ ਦੱਸਦਾ ਇੱਥੋਂ ਵੀ ਇਸ ਸਾਈਡ ਆਪਣਾ ਪੰਜਾਬ ਰਹਿ ਗਿਆ ਤੇ ਇਸ ਸਾਈਡ ਹਰਿਆਣਾ ਰਹਿ ਗਿਆ। ਹਰਿਆਣੇ ਪੰਜਾਬ ਦੇ ਬਿਲਕੁਲ ਬਾਰਡਰ ਤੇ ਵਗਦੀ ਆ ਇਹ। ਇਹ ਪਟਿਆਲਾ ਸਾਈਡ ਤੋਂ ਆਉਂਦੀ ਆ, ਪਟਿਆਲਾ, ਸਮਾਣਾ, ਪਾਤੜਾਂ ਹੋ ਕੇ ਖਨੌਰੀ ਅ, ਸ- ਅ, ਖਨੌਰੀ ਤੇ ਪਾਤੜਾਂ ਦੀ ਖਨੌਰੀ ਦੇ ਵਿੱਚ ਦੀ ਟੱਪਦੀ ਆ। ਇਹਦੀ ਮਾਰ ਪਾ- ਪਾਤੜਾਂ ਨੂੰ ਵੀ ਪੈਂਦੀ ਹੈ, ਪਟਿਆਲੇ ਨੂੰ ਵੀ ਪੈਂਦੀ ਹੈ ਤੇ ਅੱਗੇ ਆ ਕੇ ਜਾਖਲ, ਮੂਣਕ ਜਾਖਲ ਨੂੰ ਵੀ ਪੈਂਦੀ ਹੈ ਤੇ ਇਸ ਸਾਈਡ ਤੋਂ ਇਹ ਫਿਰ ਅੱਗੇ ਅ, ਰਾਜਸਥਾਨ ਨੂੰ ਨਿਕਲਦੀ ਆ। ਪਰ ਅੱਗੇ ਜਾ ਕੇ ਜਿਹੜਾ ਚਾਂਦਪੁਰੇ ਵਾਲਾ ਬੰਨ, ਜਿਹੜਾ ਤੁਸੀਂ ਸੁਣਿਆ ਹੋਣਾ ਚਾਂਦਪੁਰੇ ਵਾਲਾ ਬੰਨ, ਉਹ ਅੱਗੇ ਜਾ ਕੇ ਹੈ। ਉਹਦੇ ਟੁੱਟਣ ਦੇ ਕਈ ਕਾਰਨ ਹੋ ਜਾਂਦੇ ਨੇ। ਜਦੋਂ ਪਾਣੀ ਦਾ ਲੈਵਲ ਇੱਧਰ ਜ਼ਿਆਦਾ ਵੱਧ ਜਾਂਦਾ ਹੈ, ਅਗਰ ਉਹ ਨਾ ਟੁੱਟੇ ਬ- ਚਾਂਦਪੁਰੇ ਵਾਲਾ ਬੰਨ, ਉਹ ਟੁੱਟਦਾ ਜਦੋਂ ਪੰਜਾਬ ਦੇ ਕਈ ਅ, ਪ੍ਰਭਾਵਿਤ ਇਲਾਕੇ ਪ੍ਰਭਾਵਿਤ ਹੁੰਦੇ ਨੇ, ਜਿਵੇਂ ਮਾਨਸਾ ਜ਼ਿਲ੍ਹਾ ਕਾਫੀ ਪ੍ਰਭਾਵਿਤ ਹੁੰਦਾ ਹੈ, ਜੋ ਟੁੱਟ ਜੇ ਪ- ਫਸਲਾਂ ਡੁੱਬ ਜਾਂਦੀਆਂ ਨੇ। ਪਰ ਜੇਕਰ ਉਹ ਨਾ ਟੁੱਟੇ ਫਿਰ ਆਹ ਜਿਹੜੇ ਪਿੰਡ ਨੇ ਡੁੱਬਦੇ ਨੇ, ਕਿਉਂਕਿ ਪਾਣੀ ਦਾ ਸਤਰ ਆ ਜਿਹੜਾ ਉੱਚਾ ਲੈਵਲ ਵਧਣਾ ਸ਼ੁਰੂ ਹੋ ਜਾਂਦਾ ਹੈ। ਫਿਰ ਆ ਕਈ ਪਿੰਡ ਨੇ ਡੁੱਬਣਗੇ। ਜਾਂ ਤਾਂ ਆਪਾਂ ਪੰਜਾਬ ਦੀਆਂ ਫਸਲਾਂ ਬਚਾ ਸਕਦੇ ਹਾਂ ਜਾਂ ਫਿਰ ਆ ਪਿੰਡਾਂ ਨੂੰ ਬਚਾ ਸਕਦੇ ਹਾਂ। ਉੱਥੇ ਆਹ ਚੀਜ਼ ਦਾ ਫੈਸਲਾ ਕਰਨਾ ਔਖਾ ਹੋ ਜਾਂਦਾ ਹੈ। ਸੋ ਆਹ ਖੇਤਾਂ ਤੋਂ ਤਾਂ ਹਜੇ ਵੈਸੇ ਲੈਵਲ ਕਾਫੀ ਨੀਵਾਂ ਹੈ। ਅ, ਤੁਸੀਂ ਦੇਖ ਸਕਦੇ ਹੋ ਕਿ ਮੈਂ ਕਹਿੰਦਾ ਕਰੀਬ ਕਰੀਬ ਪੰਜ ਫੁੱਟ ਦੇ ਲਗਭਗ ਪੰਜ ਫੁੱਟ ਅ, ਪਾਣੀ ਦਾ ਲੈਵਲ ਹਜੇ ਨੀਵੇਂ ਚੱਲ ਰਿਹਾ ਹੈ। ਪੰਜ ਨਹੀਂ, ਚਾਰ ਫੁੱਟ ਤਾਂ ਹੈਗਾ ਹੀ ਹੈਗਾ। ਤੁਸੀਂ ਦੇਖ ਵੀ ਸਕਦੇ ਹੋ, ਮੈਂ ਦਿਖਾ ਰਿਹਾ ਤੁਹਾਨੂੰ ਵੀਡੀਓ ਦੇ ਵਿੱਚ, ਥੋੜਾ ਨੇੜੇ ਹੋ ਕੇ ਦਿਖਾ ਦਿੰਦਾ। ਚਲੋ ਇੱਥੇ ਮੀਂਹ ਕਾਰਨ, ਬਾਰਿਸ਼ ਕਾਰਨ ਖੱਡਾ ਹੋਇਆ, ਇੱਥੋਂ ਪਤਾ ਲੱਗ ਗਿਆ ਵੀ ਕਿੰਨਾ ਕੁ ਲੈਵਲ ਹੈ। ਚਾਰ ਫੁੱਟ ਦਾ ਲੈਵਲ ਤਾਂ ਹਜੇ ਹੈਗਾ ਹੀ ਹੈ, ਚਾਰ, ਸਾਢੇ ਤਿੰਨ, ਚਾਰ, ਚਾਰ ਤਾਂ ਹੈਗਾ ਹੀ ਹੈ। ਚਾਰ ਫੁੱਟ ਹਜੇ ਅ, ਨੀਵਾਂ ਲੈਵਲ ਹੈ। ਤੇ ਦੇਖ ਸਕਦੇ ਹੋ ਤੁਸੀਂ ਕਿ ਲਗਾਤਾਰ ਹੈ ਜਿਹੜਾ ਪਿੱਛੋਂ ਡੈਮ ਚੋਂ ਵੀ ਪਾਣੀ ਛੱਡਿਆ ਜਾ ਰਿਹਾ ਹੈ ਤੇ ਇੱਥੇ ਲਗਾਤਾਰ ਪਾਣੀ ਵੱਧ ਵੀ ਰਿਹਾ ਹੈ। ਹਾਲਾਂਕਿ ਅ, ਗੱਲਾਂ ਕਰ ਰਹੇ ਨੇ ਕਿ ਜਿਹੜਾ ਪਾਣੀ ਦਾ ਲੈਵਲ ਹੈ ਉਹ ਕਾਫੀ ਵਧਿਆ ਹੈ। ਪਹਿਲਾਂ ਬਹੁਤ ਘੱਟ ਸੀਗਾ ਕਹਿੰਦੇ, ਅੱਜ ਅੱਜ ਚ ਲੈਵਲ ਹੈ ਜਿਹੜਾ ਦੋ ਢਾਈ ਫੁੱਟ ਵੱਧ ਗਿਆ, ਦੋ ਫੁੱਟ, ਡੇਢ ਫੁੱਟ ਅੱਜ ਅੱਜ ਚ ਵੱਧ ਗਿਆ ਇਹਦਾ। ਇਹ ਅ, ਅਗਰ ਆਪਾਂ ਗੱਲ ਕਰੀਏ ਦੋਸਤੋ, ਇਹ ਅ, ਆਪਣਾ ਪਟਿਆਲਾ, ਸਮਾਣਾ, ਅੱਗੇ ਆ ਕੇ ਪਾਤੜਾਂ ਆ ਜਾਂਦਾ, ਮੂਣਕ, ਖਨੌਰੀ, ਇਹਨਾਂ ਨੂੰ ਡੋਬਦੀ ਹੈ ਸ਼ਹਿਰਾਂ ਨੂੰ। ਇੱਥੋਂ ਆ ਕੇ ਜਾਖਲ ਆ ਜਾਂਦਾ, ਜਾਖਲ ਨੂੰ, ਤੇ ਇੱਧਰ ਨੂੰ ਇਹ ਡੋਬਦੀ ਹੈ ਅ, ਧਰਮਪੁਰਾ ਸਾਈਡ, ਆਹ ਮਾਨਸਾ ਸਾਈਡ, ਮਾਨਸਾ ਜ਼ਿਲ੍ਹਾ, ਮਾਨਸੇ ਜ਼ਿਲ੍ਹੇ ਦੇ ਕਈ ਪਿੰਡਾਂ ਨੂੰ ਪ੍ਰਭਾਵਿਤ ਕਰਦੀ ਹੈ ਇਸ ਸਾਈਡ ਤੋਂ ਹੀ। ਤੇ ਪਿਛਲੀ ਵਾਰੀ ਪਿਛਲੀ ਵਾਰੀ ਤਾਂ ਠੀਕ ਰਿਹਾ ਕੰਮ, ਸ਼ਾਂਤ ਰਿਹਾ, ਪਰ ਉਸ ਤੋਂ ਪਿਛਲੀ ਵਾਰੀ ਜਿਹੜੇ ਹੜ੍ਹ ਆਏ ਨੇਗੇ ਉਹ ਇੱਥੋਂ ਹੀ ਪਾਣੀ ਜਿਹੜਾ ਨਿਕਲਿਆ ਸੀਗਾ, ਜਿਹੜਾ ਵਾਪਸ ਉਧਰ ਚਾਂਦਪੁਰੇ ਬੰਨ੍ਹ ਨੂੰ ਗਿਆ ਸੀ, ਉਸ ਸਾਈਡ ਨੂੰ ਚਾਂਦਪੁਰੇ ਬੰਨ੍ਹ ਨੂੰ ਗਿਆ ਸੀ। ਚਾਂਦਪੁਰੇ ਬੰਨ੍ਹ ਤੋਂ ਬਾਅਦ ਉਹ ਫਿਰ ਅ, ਟੁੱਟ ਗਿਆ ਸੀ ਚਾਂਦਪੁਰੇ ਵਾਲਾ ਬੰਨ੍ਹ ਪਿਛਲੇ ਤੋਂ ਪਿਛਲੇ ਸਾਲ। ਫਿਰ ਕਾਫੀ ਜ਼ਿਆਦਾ ਜਿਹੜਾ ਮਾਨਸਾ ਜ਼ਿਲ੍ਹੇ ਨੂੰ ਪ੍ਰਭਾਵਿਤ ਕੀਤਾ ਸੀ ਤੇ ਕੁਝ ਮਾਨਸਾ ਜ਼ਿਲ੍ਹੇ 'ਚ ਇਸ ਸਾਈਡ ਤੋਂ ਪਾਣੀ ਵੜਿਆ ਸੀ। ਆਹ ਪਿੰਡ ਇਹਦੀ ਪਰਲੀ ਸਾਈਡ ਤੋਂ ਜਿਹੜਾ ਉਹ ਪੂਰਾ ਉਧਰ ਜਿਹੜਾ ਮਾਨਸਾ ਜ਼ਿਲ੍ਹੇ ਨੂੰ ਵੜ ਜਾਂਦਾ, ਕਾਲੀਆ ਹੋ ਕੇ ਉਧਰ ਪਿੰਡਾਂ ਨੂੰ। ਅ, ਕਾ- ਕਈ ਪਿੰਡ ਪ੍ਰਭਾਵਿਤ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਹੁਣ ਵੀ ਜਿਹੜਾ ਪਾਣੀ ਦਾ ਲੈਵਲ ਆ ਉਹ ਕਾਫੀ ਹਾਈ ਚੱਲ ਰਿਹਾ ਹੈ। ਤੇ ਹੋ ਸਕਦਾ ਅਗਰ ਬਾਰਿਸ਼ਾਂ ਪਟਿਆਲਾ ਸਾਈਡ, ਆਪਣਾ ਚੰਡੀਗੜ੍ਹ ਸਾਈਡ ਅਗਰ ਬਾਰਿਸ਼ ਜ਼ਿਆਦਾ ਹੁੰਦੀ ਹੈ ਜਾਂ ਡੈਮ ਦੇ ਵਿੱਚ ਜ਼ਿਆਦਾ ਪਾਣੀ ਛੱਡਿਆ ਜਾਂਦਾ ਤੇ ਲਗਾਤਾਰ ਛੱਡਿਆ ਜਾਂਦਾ ਤਾਂ ਹੋ ਸਕਦਾ ਇਹਦਾ ਲੈਵਲ ਹੋਰ ਅਪ ਹੋ ਜੇ। ਪਰ ਵਾਹਿਗੁਰੂ ਪ੍ਰਮਾਤਮਾ ਕਿਰਪਾ ਕਰਨ, ਮਿਹਰ ਕਰਨ ਸੱਚੇ ਪਾਤਸ਼ਾਹ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਕਿਸਾਨਾਂ ਦਾ ਜਿਹੜਾ ਨੁਕਸਾਨ ਹੋ ਚੁੱਕਿਆ ਹੈ, ਬਹੁਤ ਖੇਤ ਤਬਾਹ ਹੋ ਚੁੱਕੇ ਨੇ, ਪਿੰਡਾਂ ਦੇ ਪਿੰਡ ਤਬਾਹ ਹੋ ਚੁੱਕੇ ਨੇ। ਪਰਮਾਤਮਾ ਭਲੀ ਕਰੇ, ਚਲੋ ਕੋਈ ਏਰੀਆ ਤਾਂ ਬਚੇ ਪੰਜਾਬ ਦਾ, ਹਨਾ, ਕੋਈ ਹਿੱਸਾ ਤਾਂ ਬਚੇ। ਸੋ ਇਧਰੋਂ ਵਾਹਿਗੁਰੂ ਠੰਡੀ ਹਨਾ ਨਿਗਾਹ ਰੱਖਣ ਤੇ ਕਿਸਾਨ ਭਾਈਆਂ ਤੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਫਸਲਾਂ ਬਿਲਕੁਲ ਲੈ ਲਹਾ ਰਹੀਆਂ ਨੇਗੀਆਂ। ਇੱਕ ਤਾਂ ਕਈ ਦਿਨ ਹੋ ਗਏ ਬਾਰਿਸ਼ ਹੁੰਦੀ, ਬਾਰਿਸ਼ ਦੇ ਵਿੱਚ ਤੁਹਾਨੂੰ ਪਤਾ ਆ ਫਸਲ ਚਾਂਬਲਦੀ ਹੈ, ਝੋਨਾ ਲੱਗਿਆ ਹੋਇਆ ਚਾਂਬਲਦੀ ਹੈ ਤੇ ਜਵਾਨੀ ਆਉਂਦੀ ਹੈ, ਜੌਬਨ ਆਉਂਦੀ ਹੈ। ਸੋ ਇਸ ਟਾਈਮ ਜੌਬਨ ਹੈ ਪੂਰਾ ਤੇ ਲਹਿ ਲਹਾ ਰਹੀਆਂ ਨੇ ਖੇਤ ਪੂਰੇ, ਨਜ਼ਰ ਲੱਗਣ ਵਾਲੀ ਕੰਮ ਹੈ ਖੇਤਾਂ ਨੂੰ, ਪਰ ਪ੍ਰਮਾਤਮਾ ਕਿਰਪਾ ਕਰਨ।